ਗਾਂਜਲੰਦਸ ਸਿੰਘ ਆਸੀਂ ਅਕਾਲ ਤਖਤ ਸਾਹਿਬ ਤੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਈ ਰਿਕਸ਼ਾ ਜੁਨੀਅਨ ਦੇ ਸਾਰੇ ਵਰਕਰ ਹੈਗੇ ਆ ਅਸੀਂ 14-15 ਸਾਲ ਤੋਂ ਲਗਾਤਾਰ ਇੱਥੇ ਈ ਰਿਕਸ਼ਾ ਚਲਾ ਰਹੇ ਆ ਜਿਹਦੇ ਵਿੱਚ ਸਾਨੂੰ ਪਹਿਲੇ ਤਾਂ ਕੋਈ ਪਰੇਸ਼ਾਨੀ ਨਹੀਂ ਸੀ ਆਈ ਦੋ ਤਿੰਨ ਮਹੀਨੇ ਤੋਂ ਕਾਫੀ ਪਰੇਸ਼ਾਨੀਆਂ ਆ ਰਹੀ ਆ ਜਿਹਦੇ ਕਰਕੇ ਅਸੀਂ ਐਸਪੀ ਹਰਪਾਲ ਸਿੰਘ ਜੀ ਨੂੰ ਅਹੀਂ ਆ ਕੇ ਬੇਨਤੀ ਕੀਤੀ ਸਾਡੇ ਵੀਰਾਂ ਨੇ ਕਿ ਸਾਨੂੰ ਇੱਕ ਰਸਤਾ ਦਿੱਤਾ ਜਾਵੇ ਵਨਵੇ ਰੋਡ ਜਿਨ੍ਹਾਂ ਵਿੱਚ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਵਾ ਕਿ ਤੁਹਾਨੂੰ ਤੁਹਾਡੇ ਜਿਹੜੇ ਮੁਸ਼ਕਲਾਂ ਦਾ ਹੱਲ ਆ ਪੱਕੀਤਾ ਜਾਏਗਾ ਤੇ ਤੁਹਾਨੂੰ ਇੱਕ ਵਨਵੇ ਰੋਡ ਦਿੱਤਾ ਜਾਏਗਾ ਵਿਸਾਖੀ ਕਰਕੇ ਸਿਰਫ ਕਹਿੰਦੇ ਆ ਕਿ ਵਿਸਾਖੀ ਤੱਕ ਤੁਸੀਂ ਰੁਕੋ ਤੇ ਚੋਰਾ ਦੇ 15 ਦਿਨਾਂ ਦੇ ਅੰਦਰ ਤੁਹਾਨੂੰ ਦੋਦਲੇ ਰਸਤਾ ਖੋਲਿਆ ਜਾਏਗਾ ਰਸਤਾ ਖੋਲਾਂਗੇ ਅਸੀਂ ਪੂਰਾ ਤੇ ਤੁਹਾਨੂੰ ਤੁਹਾਨੂੰ ਕੰਮ ਕਰਨ ਦਾ ਦਿੱਤਾ ਜਾਏਗਾ ਅਮਦਾਸ ਕੇ ਬਿਸ਼ਾਲ ਸ਼ਹਿਰ ਵਿੱਚ ਸਤਿਗੁਰ ਜੀ ਅੱਜ ਅਸੀਂ ਐਸਪੀ ਖਰਪਾਲ ਸਿੰਘ ਨਾਲ ਮਿਲੇ ਆ ਜੀ ਉਹਨਾਂ ਨੇ ਦੋ ਦਿਨ ਦਾ ਸਾਨੂੰ ਟਾਈਮ ਦੋ ਦਿਨ ਬਾਰੇ ਕਿਹਾ ਹੈ ਕਿ ਵਿਸਾਖੀ ਦਾ ਤਿਉਹਾਰ ਲੰਗਾ ਲਓ ਉਸ ਤੋਂ ਬਾਅਦ ਤੁਹਾਨੂੰ ਆਪਣਾ ਰੂਟ ਜਿਹੜਾ ਵੀ ਬਣਾ ਕੇ ਦਿੱਤਾ ਜਾਏਗਾ ਉਸ ਰੂਟ ਤੇ ਤੁਸੀਂ ਆਪਣਾ ਤਰੀਕੇ ਦੇ ਨਾਲ ਆਪਣਾ ਬੈਟਰੀ ਰਿਕਸ਼ਾ ਚਲਾਓ ਜਿੰਨਾ ਟ੍ਰੈਫਿਕ ਦਾ ਧਿਆਨ ਰੱਖੋ ਕਿਸੇ ਨੂੰ ਪ੍ਰੋਬਲਮ ਨਾ ਆਏ ਨਾ ਮਾਰਕੀਟ ਵਾਲਿਆਂ ਨੂੰ ਨਾ ਸੰਗਤ ਨੂੰ ਔਰ ਜਿਹੜਾ ਬਾਦੇ ਸ਼ਵਾਸਨ ਦਿੱਤਾ ਆ ਉਹ 3-4 ਦਿਨ 3-4 ਵਾਰ ਤੋਂ ਆਪਾਂ ਆ ਰਹੇ ਆ ਉਹਦੇ ਵਿੱਚ ਕੀ ਆਪਾਂ ਉਹਨਾਂ ਨੂੰ ਰਿਕਵੈਸਟ ਕੀਤੀ ਹੈ ਕਿ ਜਿਹੜੀ ਸਾਡੀ ਇੱਥੇ ਸੰਗਤ ਆ ਰਹੀ ਆ ਉਹ ਵੀ ਬਹੁਤ ਪਰੇਸ਼ਾਨ ਹੋ ਰਹੀ ਆ ਕਿਉਂਕਿ ਉਹਨਾਂ ਨੂੰ ਬਹੁਤ ਪਿੱਛੇ ਉਤਰਨਾ ਪੈ ਰਿਹਾ ਉਹਨਾਂ ਦੇ ਬੱਚੇ ਵੀ ਨਾਲ ਹੁੰਦੇ ਨੇ ਸੂਟਕੇਸ ਵੀ ਹੁੰਦੇ ਨੇ ਉਹਦੇ ਕਰਕੇ ਹੀ ਰਿਕਵੈਸਟ ਕਰਕੇ ਉਹਨਾਂ ਨੇ ਅੱਜ ਸਾਡੀ ਰਿਕਵੈਸਟ ਮਨਜ਼ੂਰ ਕੀਤੀ ਆ ਤਸਾਖੀ ਤੋਂ ਬਾਅਦ ਉਹ ਕੰਨੇ ਹੱਲ ਕੀਤਾ ਜਾਏਗਾ। ਇਹ ਟ੍ਰੈਫਿਕ ਪੁਲਿਸ ਨੂੰ ਮਿਲਣ ਆਏ ਜੀ ਕੀ ਸਮੱਸਿਆ ਕੀ ਹੋਈ ਜੀ? ਸਭ ਤੋਂ ਪਹਿਲਾਂ ਤੇ ਸਾਸਰੀ ਕਾਲ ਜੀ ਮੇਰਾ ਨਾਮ ਗੁਰਚਰਨ ਸਿੰਘ ਖੈਰਦੀਆ ਔਰ ਅਸੀਂ ਧੰਤਨ ਗੁਰੂ ਰਾਮਦਾਸ ਈ ਰਿਕਸ਼ਾ ਯੂਨੀਅਨ ਸ਼੍ਰੀ ਅਕਾਲ ਤਾ ਸਬ ਗੇਟ ਤੋਂ ਆ ਆ ਗੀਰ ਤੇ ਜਿਹੜਾ ਅਕਾਲਤਖਸਰ ਸਾਹਿਬ ਤੇ ਬਹੁਤ ਸਿਰਾਂ ਤੋਂ ਮਿਹਨਤ ਕਰ ਰਹੇ ਆ ਸਾਨੂੰ ਇੱਕ ਮੁਸ਼ਕਲ ਆ ਰਹੀ ਸੀ ਕਿ ਕੁਝ ਦਿਨਾਂ ਤੋਂ ਪਿਛਲੇ ਕੁਝ ਦਿਨਾਂ ਤੋਂ ਸਾਡੇ ਜਿਹੜੇ ਰਸਤੇ ਸੀ ਉਹ ਬੰਦ ਕੀਤੇ ਗਏ ਸੀ ਜਿਹਦੇ ਸਬੰਧ ਵਿੱਚ ਅਸੀਂ ਐਸਪੀ ਸਰਦਾਰ ਹਰਪਾਲ ਸਿੰਘ ਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਮਿਲ ਚੁੱਕੇ ਆ ਔਰ ਅੱਜ ਵੀ ਉਹਨਾਂ ਨੂੰ ਮਿਲੇ ਆ ਔਰ ਅੱਜ ਉਹਨਾਂ ਨੇ ਸਾਨੂੰ ਜਿਹੜਾ ਪੂਰਨ ਤੌਰ ਤੇ ਇੱਕ ਵਿਸ਼ਵਾਸ ਦਵਾਇਆ ਵਾ ਕਿ ਜਿਹੜਾ ਕੁਝ ਦਿਨਾਂ ਦੇ ਵਿੱਚ ਜਿਹੜੀ ਵਿਸਾਖੀ ਆ ਰਹੀ ਹੈ 13 ਤਰੀਕ ਤੱਕ ਵਿਸਾਖੀ ਤੋਂ ਬਾਅਦ ਜਿਹੜੇ ਰਸਤੇ ਆ ਉਹ ਤੁਹਾਡੇ ਜਿਸ ਤਰ੍ਹਾਂ ਵੀ ਹੋ ਸਕਿਆ ਉਹਦਾ ਹਾਲ ਜਿਹੜਾ ਸੀ ਜਰੂਰ ਕਰਾਂਗੇ ਕਿਉਂਕਿ ਵਿਸਾਖੀ ਕਰਕੇ ਸੰਗਤ ਦਾ ਜਿਹੜਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਬਹੁਤ ਜ਼ਿਆਦਾ ਇਕੱਠ ਹੁੰਦਾ ਵਾ ਸੰਗਤ ਬਹੁਤ ਦੂਰ ਦੂਰੋਂ ਨਤਮਸਤਕ ਹੋਣ ਆਉਂਦੀ ਆ ਉਹਦੇ ਵਾਸਤੇ ਉਹਨਾਂ ਕਿਹਾ ਕਿ ਦੋ ਦਿਨ ਵਾਸਤੇ ਜਿਹੜਾ ਰਸ਼ ਹੁੰਦਾ ਵਾ ਔਰ ਵਿਸਾਖੀ ਤੋਂ ਬਾਅਦ ਜਿਹੜਾ ਤੁਹਾਡੇ ਰਸਤਿਆਂ ਦਾ ਮਸਲਾ ਲਿਆਓ ਜਰੂਰ ਕਰ ਦਿੱਤਾ ਜਾਊਗਾ ਸਾਨੂੰ ਐਸਪੀ ਸਾਹਿਬ ਵੱਲੋਂ ਜਿਹੜਾ ਪੂਰਨ ਤੌਰ ਤੇ ਅੱਜ ਵਿਸ਼ਵਾਸ ਦਿਵਾਇਆ ਗਿਆ ਵਾ ਔਰ ਅਸੀਂ ਵੀ ਉਹਨਾਂ ਨੂੰ ਆਪਣੀ ਸਾਰੀ ਇਹ ਜੂਨੀਅਨ ਵੱਲੋਂ ਵਿਸ਼ਵਾਸ ਦਿਵਾ ਚੁੱਕੇ ਹਾਂ ਕਿ ਜਿਹੜਾ ਵੀ ਰਸਤਾ ਤੁਸੀਂ ਸਾਨੂੰ ਵਨਵੇਂ ਸਾਈਡ ਜਾਂ ਦੋਗੇ ਅਸੀਂ ਪੂਰਾ ਜਿਹੜਾ ਟ੍ਰੈਫਿਕ ਦਾ ਫੁੱਲ ਧਿਆਨ ਰੱਖਦੇ ਹੋਏ ਆਪਣੀ ਸਚਾਰੂ ਢੰਗ ਦੇ ਨਾਲ ਗੱਡੀਆਂ ਜਿਹੜੀਆਂ ਚਲਾਵਾਂਗੇ ਸਾਨੂੰ ਕੋਈ ਡੇਢ ਤੋਂ 2 ਮਹੀਨੇ ਹੋ ਗਿਆ ਜੀ ਵੈਸੇ ਅਸੀਂ 15-20 ਸਾਲ ਤੋਂ ਸਾਰੇ ਜਿੰਨੇ ਵੀ ਸਾਥੀ ਖੜੇ ਆ ਕੰਮ ਕਰਦੇ ਪਏ ਆ ਲੇਕਿਨ ਸਾਨੂੰ ਡੇਢ-2 ਮਹੀਨੇ ਤੋਂ ਜਿਹ ਕੀ ਵਾਲੀ ਦੀ ਮੰਗ ਹੈ ਕਿ ਹੀ ਦਰਬਾਰ ਸਾਹਿਬ ਜਾਣ ਵਾਸਤੇ ਸਾਨੂੰ ਰਾਹ ਦਿੱਤਾ ਜਾਵੇ ਜਿਹੜਾ ਕਿ ਟ੍ਰੈਫਿਕ ਪੁਲਿਸ ਲੋਕ ਕਹਿ ਰਹੇ ਵੀ ਜੋ ਕਹਿ ਚੱਲ ਰਿਹਾ ਨਹੀਂ ਜੀ ਟ੍ਰੈਫਿਕ ਪੁਲਿਸ ਨੂੰ ਇਹ ਸਾਰੇ ਜਿਹੜੇ ਵੇਚਾ ਰਿਹਾ ਛੋਟੇ ਵੇਚਾ ਰਿਹਾ ਜਿਹੜੇ ਝੂੜੇ ਵਾਲਾ ਬਾਜ਼ਾਰ ਕਰਮੋ ਡਿਊੜੀ ਜਿਹੜਾ ਸ਼ਾਸਤਰੀ ਮਾਰਕੀਟ ਦੇ ਅੰਦਰ ਹੋਲ سیل ਦਾ ਬਾਜ਼ਾਰ ਹੈ ਜਿੱਥੇ ਕਿ ਹੋਲ سیل ਦੇ ਸਮਾਨ ਵਾਸਤੇ ਜਿਹੜੇ ਮੋਟਰ ਰਿਕਸ਼ੇ ਜਿਨ੍ਹਾਂ ਦੇ ਵਿੱਚ ਸਮਾਨ ਲੋਡਡ ਕੀਤਾ ਹੁੰਦਾ ਆਟੋ ਜਨਸ ਨਾਲ ਲੋਡਡ ਕੀਤਾਗਾ ਜਿੱਥੇ ਕਿ ਪੈਦਲ ਲੰਘਣਾ ਵੀ ਬੜਾ ਔਖਾ ਰਸਤਾ ਇਹ ਉਥੇ ਬੈਟਰੀ ਜਿਹੜੀ ਆ ਸਵਾਰੀਆਂ ਨੂੰ ਲੈ ਕੇ ਆਉਣ ਜਾਂਦੇ ਬੈਟਰੀ ਯੂਜ਼ ਕਰਦੇ ਆ ਜਦੋਂ ਕਿ ਚਾਰਛੇਰੇ ਦਰਬਾਰ ਸਾਹਿਬ ਦੇ ਸਾਰੇ ਰਸਤੇ ਖੁੱਲੇ ਇਹਨਾਂ ਨੂੰ ਅਸੀਂ ਬੰਦੀ ਕੀਤੀ ਆ ਕਿ ਤੁਸੀਂ ਜਿਹੜੇ ਆ ਹੋਰ ਰਸਤੇ ਜਿਹੜੇ ਆ ਉਹਨਾਂ ਤੋਂ ਆਓ ਜਾਓ ਸਾਰੇ ਰਸਤੇ ਬੰਨੇ ਆ ਲੇਕਿਨ ਇਹ ਜिद ਕਰਦੇ ਕਿ ਸੇ ਰਸਤੇ ਤੇ ਸਾਨੂੰ ਅਲਾਉ ਕੀਤਾ ਜਾਵੇ ਲੇਕਿਨ ਮਾਰਕੀਟ ਜਿਹੜੀ ਆ ਔਰ ਜਿਹੜੇ ਉੱਥੇ ਵਪਾਰ ਮੰਡਲ ਵੱਲੋਂ ਇਹਦਾ ਜਿਹੜਾ ਸਖਤ ਵਿਰੋਧ ਕੀਤਾ ਜਾਂਦਾ ਉਹਨਾਂ ਦੇ ਸਹਿਮਤ ਟ੍ਰੈਫਿਕ ਪੁਲਿਸ ਵੱਲੋਂ ਇਹਨਾਂ ਨੂੰ ਕੋਈ ਵੱਖਰਾ ਰੂਟ ਬਣਾ ਦੇ ਦਿੱਤਾ ਜਾਏਗਾ ਜਿਹੜਾ ਨਾ ਨਹੀਂ ਜੀ ਉਸੇ ਵੇਖੋ ਜੀ ਇਹ ਕਹਿੰਦੇ ਵੀ ਅਸੀਂ ਮਤਲਬ ਵਪਾਰ ਮੰਡਲ ਨੂੰ ਵੀ ਸਹਿਮਤ ਕਰ ਲੈਨੇ ਆ ਅਤੇ ਅਸੀਂ ਉਹਨਾਂ ਨੂੰ ਸਹਿਮਤੀ ਨਾ ਕਰਕੇ ਇੱਕ ਪਾਸੇ ਨੂੰ ਅਸੀਂ ਜਿਹੜਾ ਦੁਕਾਨਦਾਰਾਂ ਦੀ ਸਹਿਮਤੀ ਨਾਲ ਵਨ ਵੇ ਰੂਟ ਕਰ ਦਿੰਗੇ ਜੇਕਰ ਪੀਸਫੁਲੀ ਕੋਈ ਰਾ ਮੱਦੇ ਸਾਨੂੰ ਕੋਈ ਇਤਰਾਜ਼ ਹੈ ਠੀਕ ਹੈ ਲੇਕਿਨ ਮੇਨ ਚੀਜ਼ ਹੈ ਇਹ ਜਦੋਂ ਖਾਸ ਕਰਕੇ ਹੁਣ ਵਿਸਾਖੀ ਦਾ ਦਿਹਾੜਾ ਆਇਆ ਵਾ ਬਾਜ਼ਾਰਾਂ 'ਚ ਪੈਨੇ ਬਹੁਤ ਰਸ਼ ਹੈ ਤੇ ਇਹ ਜਿਹੜੇ ਦੇਣੇ ਆ ਇਹਨਾਂ ਦੇ ਵਿੱਚ ਨਹੀਂ ਕਿਸੇ ਨੂੰ ਗਲਤ ਲਾਉ ਕੀਤਾ ਹਾਂ ਇਹਨਾਂ ਨੇ 14 ਤਰੀਕ ਰੱਖੀ ਉਸ ਦਿਨ ਇਹਨਾਂ ਨੇ ਟ੍ਰਾਇਲ ਕਰਕੇ ਦੇਖਿਆ